ਆਂਗਣਵਾੜੀ ਵਰਕਰਾਂ ਵੱਲੋਂ ਸੀਡੀਪੀਓ ਦਫਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੀਡੀਪੀਓ ਦਫਤਰ ਵਿਖੇ ਆਂਗਣਵਾੜੀ ਵਰਕਰਾਂ ਵੱਲੋਂ ਸੀਡੀਪੀਓ ਦੇ ਨਾਲ ਤਿੱਖੀ ਬਹਿਸ ਕੀਤੀ ਗਈ। ਆਂਗਣਵਾੜੀ ਪ੍ਰਧਾਨ ਬਰਿੰਦਰਜੀਤ ਕੌਰ ਦਾ ਕਹਿਣਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਕਰੀਬ 2 ਸਾਲ ਤੋਂ ਦੋ ਵਰਕਰਾਂ ਦਾ ਮਾਨ ਭੱਤਾ ਰੁਕਿਆ ਹੋਇਆ ਹੈ ਅਤੇ ਪਰਮਜੀਤ ਕੌਰ ਦੇ ਘਰ ਦੀ ਹਾਲਾਤ ਵੀ ਮਾੜੇ ਹਨ, ਜਿਸ ਨੂੰ ਕਰੀਬ 2 ਸਾਲ ਤੋਂ ਮਾਨ ਭੱਤਾ ਨਹੀਂ ਮਿਲ ਰਿਹਾ। ਬਾਰ-ਬਾਰ ਸੀਡੀਪੀਓ ਦਫਤਰ ਦੇ ਗੇੜੇ ਵੀ ਲਗਾਏ ਗਏ ਤਾਂ ਵੀ ਕੋਈ ਸੁਣਵਾਈ ਨਹੀਂ ਹੋਈ। ਜ਼ਿਲ੍ਹਾ ਪ੍ਰੋਗਰਾਮ ਅਫਸਰ ਮੀਨਾ ਦੇਵੀ ਦਾ ਕਹਿਣਾ ਹੈ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਅਤੇ ਜਲਦ ਮਾਨ ਭੱਤਾ ਦਿਵਾਇਆ ਜਾਵੇਗਾ।
ਜੀ, ਮੇਰਾ ਨਾਮ ਪਰਮਜੀਤ ਕੌਰ, ਮੈਂ ਬਹਿੜਵਾਲ ਸੈਂਟਰ ਨੰਬਰ 2 'ਚ ਵਰਕਰ ਆ ਔਰ ਮੇਰੀ ਸੈਲਰੀ ਦਾ ਮਸਲਾ ਹੈਗਾ ਕਿ ਮੇਰੀ 1.5 ਸਾਲ ਤੋਂ ਸੈਲਰੀ ਨਹੀਂ ਪੈ ਰਹੀ। ਸੈਂਟਰ ਦੀ ਜੋ ਪੈਂਦੀ ਹੈ ਉਹ ਨਹੀਂ ਪੈਂਦੀ, ਸਿਰਫ ਸੈਂਟਰ ਦੀ ਪੈਂਦੀ ਆ, ਪੰਜਾਬ ਵਾਲੀ ਨਹੀਂ ਪੈਂਦੀ ਮੈਨੂੰ। ਪਤਾ ਨਹੀਂ, ਇਹ ਕਹਿੰਦੇ ਆ ਕਿ ਮਤਲਬ ਕਿ ਤੁਹਾਡਾ ਅਕਾਊਂਟਸ ਗਲਤ ਹੋ ਗਿਆ ਜਾਂ ਕੁਛ ਹੋ ਗਿਆ। ਹੁਣ ਇਹਨਾਂ ਨੂੰ ਪਤਾ ਹੋਣਾ ਕਿ ਮੇਰਾ ਅਕਾਊਂਟਸ ਕਿਸ ਤਰ੍ਹਾਂ ਗਲਤ ਹੋ ਗਿਆ ਜਾਂ ਆਈਐਫਐਸਸੀ ਕੋਡ ਜੋ ਵੀ ਗਲਤ ਹੋ ਗਿਆ, ਇਹਨਾਂ ਨੂੰ। ਪਰ ਮੈਂ ਇਹਨਾਂ ਨੂੰ ਹਰ ਵਾਰ ਜਦੋਂ ਸੈਲਰੀਜ਼ ਪੈਂਦੀ ਆ, ਮੈਂ ਇਹਨਾਂ ਨੂੰ ਆਪਣੀਆਂ ਬੈਂਕ ਤੋਂ ਸਟੇਟਮੈਂਟਸ ਕਢਾ ਕੇ ਦਿੰਦੀ ਹਾਂ, ਲੈਟਰਸ ਦਿੰਦੀ ਹਾਂ, ਬਟ ਫਿਰ ਵੀ ਕੋਈ ਉਹਦਾ ਰਿਜ਼ਲਟ ਨਹੀਂ ਕੱਢਦੇ।
ਮਾਮਲਾ ਸਰ ਸਟਾਫ ਦਾ, ਮੇਰੇ ਕੋਲ ਕੋਈ ਸਟਾਫ ਨਹੀਂ। ਤਿੰਨ ਬਲਾਕ ਆ, ਦੋ ਜ਼ਿਲ੍ਹੇ ਨੇ। ਦੱਸੋ ਕੱਲੀ ਸੀਡੀਪੀਓ ਕਿੱਥੇ ਜਾਏ? ਤੁਸੀਂ ਦੱਸ ਦਿਓ ਮੈਨੂੰ, ਮੈਂ ਕਿੱਦਾਂ ਸੰਭਾਲਾਂ ਕੰਮ? ਵਰਕਰਾਂ ਦਾ ਕੰਮ ਵੀ ਮੈਂ ਕਰਾਂ, ਸੁਪਰਵਾਈਜ਼ਰ ਦਾ ਵੀ ਮੈਂ ਕਰਾਂ, ਅਕਾਊਂਟੈਂਟ ਦਾ ਵੀ ਮੈਂ ਹੀ ਕਰਨਾ। ਹਾਂਜੀ, ਸਟਾਫ ਬਿਲਕੁਲ ਨਹੀਂ ਹੈਗਾ, ਸਿਰਫ ਇੱਕ ਸੀਡੀਪੀਓ, ਇੱਕ ਸੁਪਰਵਾਈਜ਼ਰ ਆ ਤੇ ਇੱਕ ਪੀਅਨ ਆ ਮੇਰੇ ਕੋਲ ਚੁਗਾਵਾਂ ਸਟਾਫ ਦੇ ਨਾਂ ਤੇ। ਕੁਛ ਨਹੀਂ ਹੈਗਾ। ਜਿਹੜੇ ਮੈਂ ਵਾਲੇ ਮੈਡਮ, ਆਪਣੇ ਸੀਨੀਅਰ ਸਹਾਇਕ ਜਿਹੜੇ ਮੈਡਮ ਹੈ, ਇਹ ਵੀ ਐਡੀਸ਼ਨਲ ਚਾਰਜ ਤੇ।